ਇਹ ਦੇਖ ਰਹੇ ਹੋ ਤਸਵੀਰਾਂ ਅਸ਼ੋਕ ਬਜਾਜ, ਪਿੰਡ ਕਵਾੜਿਆਂ ਵਾਲੀ, ਜੋ ਰੋਜ਼ਾਨਾ ਦੀ ਤਰ੍ਹਾਂ ਪਿੰਡ ਪੰਨੀ ਵਾਲਾ ਫੱਤਾ ਆਪਣੇ ਬਰਤਨ ਸਟੋਰ ਤੋਂ ਰਾਤ ਆਪਣੇ ਘਰ ਜਾ ਰਹੇ ਸੀ। ਇਹ ਟਿੱਪਾਂ ਵਾਲੀ ਦੇ ਕਰੀਬ ਪੰਜ ਲੁਟੇਰਿਆਂ ਨੇ ਇਹਨਾਂ ਤੋਂ ਕਾਪੇ ਦੇ ਵਾਰ ਨਾਲ ਕਰਕੇ ਮੋਟਰਸਾਈਕਲ, ਨਗਦੀ ਅਤੇ ਮੋਬਾਈਲ ਖੋਹ ਕੇ ਫਰਾਰ ਹੋਏ ਆ। ਇਹ ਆਪਣੀ ਹੱਡ ਬੀਤੀ ਦੱਸ ਰਹੇ ਆ ਅਸ਼ੋਕ ਬਜਾਜ, ਜਿਨ੍ਹਾਂ ਕਰਕੇ ਪਿੰਡ ਪੰਨੀ ਵਾਲਾ ਫੱਤਾ ਵਿੱਚ ਦੁਕਾਨਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਹੈ। ਇਹ ਦੇਖੋ ਤਸਵੀਰਾਂ ਜੋ ਆਪਣੀ ਹੱਡ ਬੀਤੀ ਦੱਸ ਰਹੇ ਆ। ਹਾਂਜੀ ਅਸ਼ੋਕ ਜੀ, ਕੀ ਘਟਨਾ ਵਾਪਰੀ ਹੈ, ਜਾਣਕਾਰੀ ਦਿਓ।
ਹਾਂਜੀ ਭਾਜੀ, ਮੈਂ ਨਾ ਪੰਨੀ ਵਾਲੇ ਮੇਰੀ ਸ਼ਾਪ ਹੈਗੀ ਜੀ।
ਅੱਛਾ ਜੀ।
ਬਰਤਨਾਂ ਦੀ।
ਠੀਕ ਹੈ ਜੀ।
ਤੇ ਰਾਤ ਨੂੰ ਮੈਂ 8 ਕੁ ਵਜੇ ਕਰੀਬਨ 8:15 ਦੁਕਾਨ ਵਧਾ ਕੇ ਤੇ ਵਾਪਸ ਘਰ ਨੂੰ ਆ ਰਿਹਾ ਸੀ।
ਹਾਂਜੀ।
ਤੇ ਰਸਤੇ ਪਿੱਛੋਂ ਮੈਨੂੰ ਮਤਲਬ ਮੋਟਰਸਾਈਕਲ ਵਾਲੇ ਪੰਜ ਜਣੇ, ਪੰਜ ਆਦਮੀ ਸੀਗੇ। ਉਹਨਾਂ ਕੋਲੇ ਕਾਪੇ ਸੀ ਇਹਨਾਂ ਵਾਲੇ। ਉਹਨਾਂ ਪਹਿਲਾਂ ਮੇਰੇ ਸਿਰ ਤੇ ਵਾਰ ਕੀਤਾ ਜੀ ਤੇ ਮੇਰੇ ਹੈਲਮਟ ਲੱਗਿਆ ਸੀਗਾ, ਜਿਹਦੇ ਕਰਕੇ ਮੇਰਾ ਸਿਰ ਦਾ ਬਚਾਅ ਹੋ ਗਿਆ ਤੇ ਬਾਂਹ ਤੇ ਬਾਜੂ ਤੇ ਬਾਅਦ ਚ ਉਹਨਾਂ ਨੇ ਮੇਰੇ ਕਾਪਾ ਮਾਰਿਆ ਜੀ। ਤੇ ਮੋਟਰਸਾਈਕਲ ਰੋਕ ਕੇ ਮੇਰਾ ਤੇ ਪਰਸ ਵੀ ਲੈ ਗਏ ਖੋਹ ਕੇ, ਮੋਬਾਈਲ ਵੀ ਲੈ ਗਏ ਤੇ ਪਰਸ ਤੇ ਮੰਨ ਲਓ ਜੋ ਵੀ ਮੇਰਾ ਮੋਟਰਸਾਈਕਲ ਵੀ ਲੈ ਗਏ ਜੀ।
ਇਕੱਲੇ ਸੀ ਉਸ ਵਕਤ ਤੁਸੀਂ?
ਹਾਂ, ਇਕੱਲੇ ਸੀ ਜੀ।
ਇਹ ਜਿਹੜੀ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿੰਨੇ ਜਣੇ ਸੀ ਉਹ?
ਉਹ ਪੰਜ ਜਣੇ ਸੀ ਜੀ ਉਹ।
ਪੰਜ ਜਣੇ ਸੀਗੇ। ਇਹ ਕਿਸ ਜਗ੍ਹਾ ਤੇ ਤੁਹਾਡੇ ਨਾਲ ਲੁੱਟ ਹੋਈ ਹੈ ਜੀ?
ਇਹ ਆਪਣੇ ਜਿੱਥੇ ਟਿੱਪਾ ਵਾਲੇ ਨਹਿਰ ਤੇ ਨਾਕਾ ਨਹੀਂ ਹੈਗਾ ਜੀ, ਉੱਥੇ ਹੋਈ ਜੀ।
ਹਾਂਜੀ, ਉੱਥੇ ਹੋਈ ਹੈ, ਠੀਕ ਹੈ। ਕੀ ਕੁਛ ਤੁਹਾਡੇ ਤੋਂ ਜਿਹੜਾ ਲੁੱਟ ਖੋਹ ਕੀਤੀ ਗਈ ਹੈ?
ਮੇਰੇ ਕੋਲੇ ਕੋਈ ਇੱਕ ਮੋਬਾਈਲ ਸੀ ਮੇਰਾ ਲੈ ਗਏ ਜੀ।
ਅੱਛਾ ਜੀ।
ਤੇ ਨਾਲ ਕੋਈ ਪੈਸੇ ਸੀਗੇ ਮੇਰੇ ਕੋਲ ਪਰਸ 'ਚ, 14,000 ਰੁਪਈਆ ਸੀ, ਉਹ ਲੈ ਗਏ ਜੀ।
ਅੱਛਾ ਜੀ।
ਤੇ ਨਾਲ ਮੇਰਾ ਮੋਟਰਸਾਈਕਲ ਲੈ ਗਏ ਖੋਹ ਕੇ ਜੀ।
ਕਿੰਨੇ ਵਜੇ ਦੀ ਘਟਨਾ ਹੈ ਕੱਲ੍ਹ ਦੀ?
ਇਹ ਕੋਈ 8:30 ਦੇ ਕਰੀਬ ਹੈ ਜੀ।
8:30 ਵਜੇ ਦੀ।
ਹਾਂਜੀ।
ਕੀ ਤੁਸੀਂ ਕਿਵੇਂ ਘਰਦਿਆਂ ਨੂੰ ਜਾਂ ਦੱਸਿਆ ਜਾਂ ਜਾਣਕਾਰੀ ਦਿੱਤੀ?
ਘਰਦਿਆਂ ਨੂੰ ਇਸ ਤਰ੍ਹਾਂ ਹੀ, ਫਿਰ ਉੱਥੋਂ ਮੈਂ ਆਪਣੇ ਪਿੱਛੇ ਭੱਜ ਕੇ ਗਿਆ ਜਿੱਥੇ ਉਹ ਆਪਣੇ ਪੁਲ ਬਣਿਆ ਜੀ ਟਿੱਪਾਂ ਵਾਲੀ ਨਹਿਰ ਤੇ ਜੀ।
ਅੱਛਾ ਜੀ।
ਤੇ ਸਾਹਮਣੇ ਨੀਵੇਂ ਥਾਂ ਤੇ ਘਰ ਹੈਗੇ ਨੇ।
ਅੱਛਾ ਜੀ।
ਉਹਨਾਂ ਨੂੰ ਆਵਾਜ਼ ਮਾਰੀ, ਉਹ ਆਈ ਜੀ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਮੈਨੂੰ ਮੋਬਾਈਲ ਦਿੱਤਾ, ਉਹਨਾਂ ਨੇ ਮੈਨੂੰ ਫਿਰ ਫੋਨ ਕਰੇ ਗੱਲ ਕੀਤੀ ਜੀ।
ਪਹਿਚਾਣ ਹੋਈ ਕੋਈ ਉਹਨਾਂ ਦੀ ਕੋਈ?
ਇੱਕ ਬੰਦੇ ਦੀ ਮਾੜੀ ਮੋਟੀ ਪਹਿਚਾਣ, ਉਹ ਜੋ ਹੁਲੀਆ ਜਾਣਦਾ ਜੀ, ਵੈਸੇ ਕੋਈ ਪਹਿਚਾਣ ਨਹੀਂ ਹੈਗੀ।
ਤੇ ਪੁਲਿਸ ਕੋਲੇ ਤੁਸੀਂ ਆਪਦੀ ਦਰਖਾਸਤ ਦਿੱਤੀ ਇਸ ਚੀਜ਼ ਦੀ?
ਹਾਂਜੀ, ਉਹ ਐਪਲੀਕੇਸ਼ਨ ਦੇ ਦਿੱਤੀ ਹੈ ਜੀ।
ਅੱਛਾ ਜੀ, ਕੀ ਕਾਰਵਾਈ ਦਾ ਭਰੋਸਾ ਦਿੱਤਾ ਉਹਨਾਂ ਨੇ?
ਕਹਿੰਦੇ ਜੀ ਕਾਰਵਾਈ ਕਰ ਰਹੇ ਹਾਂ ਅਸੀਂ।
ਅੱਛਾ ਜੀ।
ਹਾਂਜੀ।
ਜਿਹੜੀਆਂ ਦਿਨੋਂ ਦਿਨ ਜਿਹੜੀਆਂ ਲੁੱਟ ਖੋਹ ਵਾਰਦਾਤਾਂ ਹੋ ਰਹੀਆਂ, 8 ਦਾ ਟਾਈਮ ਤਾਂ ਕੁਝ ਵੀ ਨਹੀਂ ਆ, ਕਿਵੇਂ ਦੇਖਦੇ ਹੋ ਲੋਕਾਂ ਦੇ ਵਿੱਚ ਜਿਹੜਾ ਖੌਫ ਆ ਉਹ?
ਦਿਨੋਂ ਦਿਨ
ਅੱਗੇ ਵੀ ਘਟਨਾਵਾਂ ਕੁਹਾੜਿਆਂ ਦੇ ਲੋਕਾਂ ਨਾਲ ਕਈ ਵਾਪਰ ਚੁੱਕੀਆਂ।
ਹਾਂਜੀ।
ਕਿਵੇਂ ਦੇਖਦੇ ਹੋ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ?
ਇਹ ਤਾਂ ਜੀ ਦਿਨੋਂ ਦਿਨ ਖੌਫ ਵੱਧਦਾ ਜਾ ਰਿਹਾ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਇਹਦੀ?
ਇਹ ਵੀ ਉਹ ਬੰਦੇ ਨੂੰ ਟ੍ਰੇਸ ਕੀਤੇ ਜਾਣ ਜੀ ਤੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਉਹਨਾਂ ਕੋਲ ਜੋ ਵੀ ਘਟਨਾਵਾਂ ਪਹਿਲਾਂ ਹੋਈਆਂ ਜਾਂ ਮੇਰੇ ਨਾਲ ਹੋਈ ਹੈ, ਇਹ ਇਹਨਾਂ ਨੂੰ ਮਤਲਬ ਕਿ ਕਰਾਇਆ ਜਾਵੇ।
ਕੀ ਹਥਿਆਰ ਕੀ ਸੀ ਉਹਨਾਂ ਕੋਲੇ ਜੀ?
ਕਾਪੇ ਸੀਗੇ ਜੀ।
ਕਾਪੇ ਸੀ ਇਹ?
ਹਾਂਜੀ।
ਕਿੱਥੇ ਹੋ ਪਹਿਲਾਂ ਕਿੱਥੇ ਉਹਨਾਂ ਨੇ ਵਾਰ ਕੀਤਾ ਤੁਹਾਡਾ?
ਪਹਿਲਾਂ ਮੇਰੇ ਸਿਰ ਤੇ ਵਾਰ ਕੀਤਾ ਜੀ।
ਅੱਛਾ ਜੀ।
ਮੇਰੇ ਹੈਲਮਟ ਲੱਗਿਆ ਸੀਗਾ ਜੀ।
ਉਹਦੇ ਨਾਲ ਬਚਤ ਹੋ ਗਈ।
ਉਸ ਕਰਕੇ ਬਚਾਅ ਹੋਇਆ ਜੀ।
ਅੱਛਾ ਜੀ।
ਫਿਰ ਮੇਰੇ ਬਾਜੂ ਤੇ ਮਾਰਿਆ ਜੀ।
ਹੋਰ ਕਿੱਥੇ ਵਿਖਾਓ।
ਹਾਂਜੀ, ਆਹ ਦੇਖੋ।
ਆਹ ਦੇਖੋ ਇਹਨਾਂ ਦੇ, ਆਹ ਦੇਖੋ ਇੱਥੇ ਇਹਨਾਂ ਨੇ ਨਿਸ਼ਾਨ ਵੇਖੋ, ਇੱਥੇ ਜੋ ਕਾਪਾ ਵੱਜਿਆ ਤੁਸੀਂ ਦੇਖੋ। ਪਰਮਾਤਮਾ ਦੀ ਮਿਹਰ ਕਰਕੇ ਇਹ ਬਚਾਅ ਹੋ ਗਿਆ, ਪਰ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਸੀ।
ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਜੀ।
ਇਹ ਦੇਖੋ ਅਸ਼ੋਕ ਬਜਾਜ ਜੀ ਜੋ ਪਿੰਡ ਪੰਨੀ ਵਾਲਾ ਫੱਤਾ, ਉਹਨਾਂ ਦੀ ਭਾਂਡਿਆਂ ਦੀ ਜੋ ਬਰਤਨ ਦਾ ਸਟੋਰ ਹੈ, ਉੱਥੇ ਕੰਮ ਕਰਦੇ ਆ। ਰਾਤ ਨੂੰ ਕਰੀਬ 8 ਵਜੇ 8:30 ਦੇ ਕਰੀਬ ਇਹਨਾਂ ਨਾਲ ਜਿਹੜੀ ਘਟਨਾ ਵਾਪਰੀ ਹੈ, ਇਹ ਤੁਸੀਂ ਦੇਖ ਰਹੇ ਹੋ ਮੌਕੇ ਤੇ। ਪ੍ਰਸ਼ਾਸਨ ਤੋਂ ਹੋਰ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਦੇ ਇਹਨਾਂ ਤੇ ਨਕੇਲ ਕੱਸੀ ਜਾਵੇ ਜੀ ਇਹਨਾਂ ਤੇ।
ਜਿਹੜੇ ਦਿਨੋਂ ਦਿਨ ਨਸ਼ੇ ਵੱਧ ਰਹੇ ਆ ਜਾਂ ਇਹ ਘਟਨਾਵਾਂ ਹੋ ਰਹੀਆਂ, ਉਹਨਾਂ ਤੇ ਪ੍ਰਸ਼ਾਸਨ ਜੇ ਉੱਥੇ ਨਾਕਾ ਲੱਗਿਆ ਹੁੰਦਾ ਤੁਹਾਡੇ ਨਾਲ ਘਟਨਾ ਨਹੀਂ ਵਾਪਰਨੀ ਸੀ।
ਹਾਂਜੀ, ਇਹ ਫਿਰ ਨਹੀਂ ਹੋਣੀ ਸੀ ਜੀ, ਉਹ ਸਨਾਕਿਆ ਜਗ੍ਹਾ ਤੇ ਹੋਈ ਜੀ।
ਸਹੀ।
ਹਾਂਜੀ।
ਆਮ ਤੌਰ ਤੇ ਦੇਖਿਆ ਵੀ fazilka police ਵੱਲੋਂ ਉੱਥੇ ਸਪੈਸ਼ਲ ਨਾਕਾ ਲੱਗਿਆ ਹੁੰਦਾ ਅੱਗੇ ਪੁਲ ਦੇ ਉੱਤੇ।
ਹਾਂਜੀ ਹਾਂਜੀ।
ਜੇ ਨਾਕਾ ਹੁੰਦਾ ਤੁਹਾਡੇ ਨਾਲ ਇਹ ਘਟਨਾ ਨਹੀਂ ਵਾਪਰਨੀ ਸੀ।
ਤਾਂ ਫਿਰ ਹਾਂਜੀ, ਫਿਰ ਬਚਾਅ ਹੋ ਜਾਣਾ ਸੀਗਾ ਜੀ।
ਹੋਰ ਕੋਈ ਡਿਮਾਂਡ ਤੁਹਾਡੀ?
ਬਸ ਡਿਮਾਂਡ ਇਹ ਹੈ ਕਿ ਜਿਹੜੇ ਬੰਦੇ ਉਹਨਾਂ ਨੂੰ ਟ੍ਰੇਸ ਕੀਤਾ ਜਾਵੇ ਜੀ ਤੇ ਉਹਨਾਂ ਕੋਲੋਂ ਵੀ ਜੋ ਵੀ ਘਟਨਾਵਾਂ ਹੋਈਆਂ ਜਾਂ ਮੇਰੇ ਨਾਲ ਹੋਈ ਹੈ, ਉਹਨਾਂ ਕੋਲੋਂ ਕਰਾਇਆ ਜਾਵੇ ਤੇ ਅੱਗੇ ਤੋਂ ਵੀ ਉਹਨਾਂ ਨੂੰ ਨਕੇਲ ਕੱਸੀ ਜਾਵੇ ਉਹਨਾਂ ਤੇ।
ਹਾਂਜੀ ਵੀਰ ਜੀ, ਜਿਹੜੀਆਂ ਘਟਨਾਵਾਂ ਹੋ ਰਹੀਆਂ ਦਿਨੋਂ ਦਿਨ ਵੱਧ ਰਹੀਆਂ ਨਸ਼ੇ ਕਰਕੇ, ਨਸ਼ੇੜੀ ਜਿਹੜੇ ਲੁੱਟ ਕਰ ਰਹੇ ਆ ਦੁਕਾਨਾਂ ਨਾਲ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਬਹੁਤ ਮਾੜਾ ਅਸਰ ਹੋ ਰਿਹਾ ਜੀ। ਕੱਲ੍ਹ ਨੂੰ ਲੋਕਾਂ ਨੂੰ, ਕੋਈ ਵੀ ਬੰਦਿਆਂ ਨੂੰ ਜਾਂ ਲੇਡੀਜ਼ ਨੂੰ ਘਰ ਤੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਆ ਰਹੀ ਜੀ ਇਸ ਚੀਜ਼ 'ਚ। ਵੀ ਦਿਨ ਦਿਨ ਨਸ਼ਾ ਕਾਰਨ ਵੀ ਜੋ ਇਹ ਵਾਰਦਾਤਾਂ ਹੋ ਰਹੀਆਂ ਜੀ, ਨਸ਼ੇ ਦੇ ਕਾਰਨ ਹੋ ਰਹੀਆਂ ਜੀ।
ਦੁਕਾਨਦਾਰ ਆਪਣੀ ਕਮਾਈ ਕਰਕੇ ਵਿਚਾਰਾ ਲਿਆਉਂਦਾ ਹੈ, ਇਹ ਰਾਤ ਨੂੰ ਲੁੱਟ ਖੋਹ ਕਰਦੇ ਆ, ਆਪਣੀ ਜਿਹੜੀ ਮਿਹਨਤ ਕੀਤੀ ਹੁੰਦੀ ਹੈ ਉਹ ਮਿੰਟੋ ਮਿੰਟ ਹੀ ਇਹ ਰਫੂ ਚੱਕਰ ਹੋ ਜਾਂਦੇ ਆ।
ਸਾਰੇ ਦਿਨ ਦੀ ਮਿਹਨਤ ਕਰਕੇ। ਹਾਂਜੀ ਹਾਂਜੀ। ਮਿਹਨਤ ਮਿੰਟ ਮਿੰਟ ਹੀ ਖਤਮ ਕਰ ਰਹੇ।
ਇਹ ਘਟਨਾਵਾਂ ਜਿਹੜੀਆਂ ਸਰਕਾਰ ਦੇ ਮੰਨ ਕੇ ਚੱਲ ਧਿਆਨ ਚ ਆਉਣੀਆਂ ਚਾਹੀਦੀਆਂ, ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਆਉਣੀਆਂ ਚਾਹੀਦੀਆਂ।
ਹਾਂਜੀ ਹਾਂਜੀ, ਇਹ ਤਾਂ ਜ਼ਰੂਰ।
ਕੀ ਕਹੋਗੇ ਉਹਨਾਂ ਨੂੰ?
ਇਹ ਤਾਂ ਚਾਹੀਦਾ ਜੀ, ਇਹਨਾਂ ਤੇ ਰੇਲ ਪਾਉਣੀ ਚਾਹੀਦੀ ਹੈ ਜੀ ਵੱਧ ਤੋਂ ਵੱਧ।
ਹੂੰ
ਜੇ ਇਹ ਨਾ ਪਾਊਗੀ ਤਾਂ ਲੋਕਾਂ ਦਾ ਆਮ ਜੀਵਨ ਹੀ ਬਹੁਤ ਮੁਸ਼ਕਲ ਹੋ ਜਾਊਗਾ ਜੀ। ਕਿਵੇਂ ਜੋ ਲੋਕ ਫਿਰ ਬਾਹਰ ਅੰਦਰ ਜਾਣੇ ਬੰਦ ਹੋ ਜਾਊਗਾ ਇਸ ਹਿਸਾਬ ਨਾਲ ਤਾਂ ਜੀ।
ਹੂੰ
ਕੋਈ ਟਾਈਮ ਨਹੀਂ ਸੀ ਜੀ, 8 ਵਜੇ ਦਾ ਕਿਹੜਾ ਟਾਈਮ ਹੁੰਦਾ ਜੀ, ਨਾਰਮਲ ਟਾਈਮ ਸੀਗਾ, ਪਰ ਜਿਹੜੇ ਲੋਕਾਂ ਨੇ ਇਹ ਕੀਤਾ ਜੀ।
8। ਪੁਲਿਸ ਵਾਸਤੇ ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡਾ ਇਹ ਜੋ ਸਮਾਨ ਜੋ ਇਹਨਾਂ ਨੇ ਚੋਰੀ ਕੀਤਾ ਵੀ ਸਾਡਾ ਸਮਾਨ ਵਾਪਸ ਦਵਾਇਆ ਜਾਵੇ। ਵੀ ਅੱਜ ਕੱਲ੍ਹ ਜੀ ਲੱਖ ਰੁਪਏ ਦਾ ਨੁਕਸਾਨ ਹੋਇਆ, ਲੱਖ ਦਾ ਹੋਰ ਲੈਣਾ ਪਊਗਾ, 2 ਲੱਖ ਦਾ ਨੁਕਸਾਨ ਹੋ ਗਿਆ ਜੀ, ਸਾਨੂੰ ਵਾਪਸੀ ਦਵਾਇਆ ਜਾਵੇ।
ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਦੁਕਾਨਦਾਰਾਂ ਦੇ ਵਿੱਚ ਜਿਹੜੇ ਉੱਥੇ ਹੁਣ 70% ਜਿਹੜੇ ਸਾਡੇ ਦੁਕਾਨਦਾਰ ਆ ਕਬਾੜਿਆਂ ਵਾਲੇ ਦੇ ਆ, ਉਹਨਾਂ ਦੇ ਵਿੱਚ ਵੀ ਇਹ ਖੌਫ ਜਾਂਦਾ ਹੈ ਵੀ ਅਸੀਂ ਸ਼ਾਮ ਨੂੰ ਛੇਤੀ ਬੰਦ ਕਰਕੇ ਜਾਈਏ।
ਹਾਂ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਹੈ। ਹਾਂ।
ਸਰ ਜੀ, ਮਾੜਾ ਮੋਟਾ ਕਈ ਵਾਰੀ ਕਸਟਮਰ ਦਾ ਹੋ ਜਾਂਦਾ, ਬੰਦਾ ਇੰਨਾ ਇੰਨਾ ਲੇਟ ਤਾਂ ਟਾਈਮ ਹੀ ਹੈ ਨਹੀਂ ਸੀ। 8 ਵਜੇ ਤਾਂ ਹੀ ਨਾਰਮਲ ਦੁਨੀਆ ਹੀ ਆਮ ਫਿਰਦੀ ਰਹਿੰਦੀ ਹੈ ਜੀ, ਇਹ ਥੋੜਾ ਹੀ ਇਹਨਾਂ ਨੇ।
ਹੈਲੋ, ਹਾਂਜੀ, ਨਮਸਕਾਰ ਜੀ।
ਹੈਲੋ। ਹੈਲੋ, ਦਰਖਾਸਤ ਮੁੰਸ਼ੀ ਨੂੰ ਦੇ ਦਿਓ।
ਹੈਲੋ।
ਹਾਂਜੀ ਹਾਂਜੀ ਹਾਂਜੀ।
ਨਮਸਕਾਰ ਜੀ, ਪੱਤਰਕਾਰ ਬੋਲ ਰਿਹਾ ਕੇਵਲ ਸ਼ਰਮਾ ਜੀ ਪੰਨੇਵਾਲ ਤੋਂ ਜੀ।
ਕੋਈ ਨਹੀਂ ਫਿਰ। ਹਾਂ, ਹਾਂਜੀ ਹਾਂਜੀ ਹਾਂਜੀ।
ਪੱਤਰਕਾਰ ਬੋਲ ਰਿਹਾ ਕੇਵਲ ਸ਼ਰਮਾ ਜੀ।
ਜੀ ਸਰ, ਜੀ ਸਰ, ਹੁਕਮ ਸਰ।
ਹੋਰ ਠੀਕ ਹੋ? ਸਿਹਤਾਂ ਜੀ ਠੀਕ ਹੋ?
ਹਾਂ, ਵਧੀਆ ਵਧੀਆ, ਠੀਕ ਹੈ, ਕਿਰਪਾ ਕਿਰਪਾ।
ਅੱਛਾ, ਤੇ ਇੱਕ ਰਾਤ ਘਟਨਾ ਸੀ ਉਹ ਅਸ਼ੋਕ ਭਾਂਡਿਆਂ ਵਾਲੇ ਘੋੜਿਆਂ ਤੋਂ।
ਹਾਂ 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 ਹਾਂ।
ਹਾਂ, ਤੇ ਉਹਦੀ ਜਾਣਕਾਰੀ ਲੈਣੀ ਸੀ, ਕੀ ਉਹਦਾ ਕੀਤਾ?
ਮੈਟਰ ਸਰ ਉਹ ਇੱਦਾਂ ਪੰਨੀ ਵਾਲੇ ਪਾਸੋਂ ਆਏ ਸੀਗੇ, ਉਦੋਂ ਸਾਰੇ ਕੈਮਰੇ ਕੂਮਰੇ ਚੈੱਕ ਕੀਤੇ ਆ।
ਅੱਛਾ ਜੀ।
ਉਦੋਂ ਮੁਕਤਸਰ ਵਾਲੀ ਸਾਈਡ ਸੀ ਬੰਦੇ, ਇਹ ਬੰਦੇ ਟੇਸਟ ਕਰ ਰਹੇ ਜੀ।
ਅੱਛਾ ਜੀ।
ਕੋਈ ਨਹੀਂ, ਫਰਦਰ ਜਿਹੜਾ ਹੈਗਾ ਟੇਸਟ ਕਰਨ ਤੇ ਪਤਾ ਲੱਗੂ, ਕੋਸ਼ਿਸ਼ ਕरें ਜਲਦੀ ਟੇਸਟ ਹੋ ਜਾਣਗੇ ਬੰਦੇ ਆਪਣੇ।
CCTV ਕੈਮਰੇ ਚੈੱਕ ਕਰਾ ਰਹੇ ਹੋ ਪਿੰਡਾਂ ਦੇ?
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਸਰ, ਕਰਾ ਰਹੇ, ਚੈੱਕ ਕਰ ਰਹੇ ਜਦੋਂ ਆਪਾਂ ਨੂੰ ਪਤਾ ਲੱਗ।
ਪਿੰਡਾਂ ਤੇ ਇੱਥੇ ਅੱਗੇ ਆਪਣਾ ਨਾਕਾ ਲੱਗਿਆ ਹੁੰਦਾ ਸੀ ਟਿੱਪਾਂ ਵਾਲੀ ਉਹ।
ਟਿੱਪਾਂ ਨੇ ਆਪਣੇ ਨਾ ਪੱਕਾ ਨਾਕਾ ਲੱਗੇਗਾ ਜੀ, ਆਪਣਾ ਇੰਟਰ ਸਟੇਟ, ਆਪਣਾ ਇੰਟਰ ਡਿਸਟ੍ਰਿਕਟ ਨਾਕਾ ਹੈ। ਇੱਥੇ CRP ਜਾਂ BSF ਲੱਗਦੀ, ਪੱਕਾ ਨਾਕਾ ਲੱਗ ਜਾਣਾ ਆਪਣਾ।
ਠੀਕ ਹੈ, ਠੀਕ ਹੈ ਜੀ। ਅੱਛਾ।
ਤੇ ਹੁਣ ਸਾਰੇ ਚੈੱਕ ਕਰਕੇ ਪਿੱਛੇ ਪੰਨੀ ਵਾਲੇ ਜਿੱਥੋਂ ਉਹਨਾਂ ਨੇ ਲੱਗੇ ਸੀ ਨਾ ਬੰਦੇ ਮਗਰ, ਉਹ ਮੁਕਤਸਰ ਚ ਏਰੀਆ ਪੈਂਦਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਉੱਥੋਂ ਜਿਹੜਾ ਉਹਨਾਂ ਨੇ ਹੁਣ ਮਗਰ ਲੱਗੇ ਆ ਤੇ ਉਹ ਅਸੀਂ ਸਾਰੇ ਕੈਮਰੇ ਚੱਕੇ, ਉਹਦੇ ਉਸ ਕੈਮਰੇ 'ਚ ਆਏ ਨਹੀਂ ਜੇ। ਇਹ ਸਾਰੇ ਕੈਮਰੇ ਚੈੱਕ ਕਰ ਰਹੇ ਆ, ਕਿਸੇ ਪਾਸੇ ਕੋਈ ਉਹਨਾਂ ਦਾ ਪਤਾ ਨਹੀਂ ਲੱਗਦਾ ਪਿਆ।
ਅੱਛਾ ਅੱਛਾ, ਬਸ ਤੁਸੀਂ ਇਹ ਕੋਸ਼ਿਸ਼ ਕਰਿਓ ਜਲਦੀ ਇਹ ਟਰੇਸ ਹੋ ਜਾਏ ਜਲਦੀ ਜਲਦੀ, ਠੀਕ ਹੈ।
ਬਾਕੀ ਪਿੱਛੇ ਮੈਂ ਹਾਂ ਟ੍ਰੇਸ ਕਰ ਟ੍ਰੇਸ ਕਰ ਰਹੇ ਜੀ, ਬਿਲਕੁਲ ਕਰ ਰਹੇ ਜੀ।
ਠੀਕ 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 ਹੈ।
ਕੋਈ ਗੱਲ ਭਾਈ, ਤੁਸੀਂ ਹੋਰ ਸੇਵਾ ਦੱਸੋ ਮੇਰੇ ਲਈ।
ਨਹੀਂ ਨਹੀਂ, ਬਸ ਬਸ, ਇਹ ਆਪਣੇ ਸੱਜਣ ਮਿੱਤਰ ਹੀ ਵੈਸੇ ਆਪਣੇ ਫਿਰ ਵੀ।
ਨਹੀਂ ਨਹੀਂ, ਇਹ ਮਿੱਤਰ ਮੈਂ ਪੁੱਛੋ ਇਹਨਾਂ ਪੁੱਛੋ ਤੁਸੀਂ ਇਹਨਾਂ ਨੂੰ, ਤੁਸੀਂ ਆਪ ਹੀ ਪੁੱਛੋ ਵੀ ਆਪਣਾ ਕਿਸ ਹਿਸਾਬ ਨਾਲ ਕੰਮ ਕਰਦੇ ਪਏ।
ਹਾਂ ਹਾਂ। ਨਹੀਂ ਨਹੀਂ,
ਮੈਂ ਤਾਂ ਨਾਲ ਹੀ ਗਿਆ ਆ ਬੰਦੇ ਹੋਰ ਵਿਚਾਰਿਆਂ ਦਾ ਕੰਮ, ਉਹ ਵਿਚਾਰੇ ਕਹਿੰਦੇ ਹੋਇਆ ਨਹੀਂ।
ਬਸ।
ਮੈਂ ਕਿਹਾ ਮੈਂ ਤਾਂ ਭਰਾਵਾ ਟ੍ਰੇਸ।
ਅੱਛਾ ਅੱਛਾ, ਠੀਕ ਹੈ, ਠੀਕ।